ਸਰਕਲ ਜੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਆਉਣ ਵਾਲੀ ਚੋਣਾ ਦੇ ਲਈ 1 ਜੂਨ ਨੂੰ ਜੋ VOTING ਹੋਣੀ ਹੈ ਉਸ ਦੇ ਲਈ ਸਾਡੀ ਸਵੀਪ ਟੀਮ ਵੱਲੋਂ ਡੀਪੀਆਰਓ ਦੀ ਟੀਮ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ ਜਿਸ ਦੇ ਤਹਿਤ ਐਜੂਕੇਸ਼ਨ ਡਿਪਾਰਟਮੈਂਟ ਰਾਹੀਂ ਜੋ ਸਾਰੇ ਹੀ ਸਕੂਲਾਂ ਦੇ ਵਿੱਚ ਇਲੈਕਟਰਲ ਲਿਟਰੇਸੀ ਕਲੱਬ ਬਣੇ ਹਨ ਉਹਨਾਂ ਦੇ ਬੱਚਿਆਂ ਦੇ ਰਾਹੀਂ ਉਹਨਾਂ ਦੇ ਪੇਰੈਂਟਸ ਤੋਂ ਇੱਕ ਪ੍ਰਨ ਦਿਲਵਾਇਆ ਗਿਆ ਹੈ ਇੱਕ oath ਦਿਲਵਾਈ ਗਈ ਹੈ ਕਿ ਹੁਣ ਆਉਣ ਵਾਲੇ elections ਦੇ ਵਿੱਚ ਬਿਨਾ ਕਿਸੇ ਪੇਤਪਾਵ ਦੇ ਅਸੀਂ ਆਪਣੇ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੇ ਹੋਏ ਇਸ ਦੀ ਪਰੰਪਰਾਵਾਂ ਨੂੰ ਮੇਨਟੇਨ ਰੱਖਦੇ ਹੋਏ ਆਪਣੀ ਵੋਟਾਂ ਕਾਸਟ ਕਰਾਂਗੇ ਤੇ ਇਸ ਦੇ ਵਿੱਚ ਕਿਸੇ ਤੋਂ ਵੀ ਡਰ ਤੋਂ ਬਿਨਾ ਕਿਸੇ ਦੇ ਵੀ ਇਨਫਲੂਐਂਸ ਤੋਂ ਬਿਨਾ ਆਪਣੀ ਵੋਟ ਪਾਣਗੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਲਗਭਗ 1,64,000 voters ਨੇ parents ਨੇ ਇਹ ਸ਼ਪਤ ਦੇ ਉੱਤੇ ਸਾਈਨ ਕੀਤੇ ਇਹ ਕਾਰਵਾਈ ਪਿਛਲੇ ਇੱਕ ਹਫਤੇ ਦੇ ਅੰਦਰ ਹੋਈ ਹੈ ਤੇ ਹੁਣ ਆਉਣ ਵਾਲੀ 1 ਜੂਨ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਵੀ ਵੋਟਰਸ ਤੱਕ ਪਹੁੰਚ ਸਕੀਏ ਲਗਭਗ 16 ਲੱਖ ਵੋਟਰਸ ਨੇ ਤੇ ਉਹਨਾਂ ਦੇ 10% ਵੋਟਰਸ ਦੇ ਸਾਡੇ ਕੋਲ ਹਸਤਾਖਰ ਆ ਗਏ ਨੇ ਮੈਂ ਸਮੂਹ ਹੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੋਟਰਸ ਨੂੰ ਬੇਨਤੀ ਕਰਦਿਆਂ ਕਿ 1 ਜੂਨ ਨੂੰ ਆਪਣੀ ਵੋਟ ਅਸੀਂ ਜ਼ਰੂਰ ਪਾਈਏ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਪੂਕਤੇ ਇੰਤਜ਼ਾਮ ਕੀਤੇ ਗਏ ਨੇ ਤੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਅਸੀਂ ਆਪਣੇ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣੀ ਵੋਟ ਪਾ ਸਕਦੇ ਹਾਂ ਇਸ ਇਹੀ ਸਾਡਾ ਅਧਿਕਾਰ ਹੈ ਇਹੀ ਸਾਡੀ ਆਵਾਜ਼ ਹੈ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਅਸੀਂ ਆਪਣੇ ਲੋਕਤੰਤਰ ਨੂੰ ਮਜ਼ਬੂਤ ਬਣਾਈਏ ਤੇ ਇਹ ਆਪਣੀ ਵੋਟ ਜ਼ਰੂਰ ਪਾਈਏ ਥੈਂਕ ਯੂ ਪੰਜਾਬ ਕਰੇਗਾ ਵੋਟ 1 ਜੂਨ 2024 ਨੂੰ